ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Khudi khurd Pneeri Farm channel ਤੇ ਆਪ ਸਭ ਦਾ ਸਵਾਗਤ ਹੈ ਜੀ। ਤੇ ਆਪਾਂ ਅੱਜ ਗੰਨੇ ਦੀ ਨਰਸਰੀ ਤਿਆਰ ਕਰਨ ਵਾਸਤੇ ਗੰਨੇ ਦੀ ਕਟਾਈ ਕਰਨੀ ਆ, ਤੇ ਗੰਨੇ ਦੀ ਕਟਾਈ ਕਰਨ ਤੋਂ ਬਾਅਦ ਉਸ ਦੀਆਂ ਜਿਹੜੀਆਂ ਅੱਖਾਂ ਨੇ, ਪੋਰੀਆਂ ਨੇ, ਕੱਲੀਆਂ ਅੱਖਾਂ ਅੱਖਾਂ ਵਾਲਾ ਹਿੱਸਾ ਕੱਟ ਕੇ ਆਪਾਂ ਟਰੇਆਂ ਦੇ ਵਿੱਚ ਲਾਉਣਾ। ਉਸ ਤੋਂ ਬਾਅਦ ਟਰੇਆਂ ਦੇ ਵਿੱਚ ਲਾਉਣ ਤੋਂ ਬਾਅਦ ਦਸ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਗੰਨਾ ਗਾ ਉਹ ਹਰਾ ਹੋ ਜਾਵੇਗਾ। ਆਪਾਂ ਤੁਹਾਨੂੰ ਸਾਰੀ ਪ੍ਰਕਿਰਿਆ ਵੀਡੀਓ 'ਚ ਦਿਖਾਵਾਂਗੇ, ਤੁਸੀਂ ਆਪਣੇ ਨਾਲ ਜੁੜੇ ਰਹੋ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, khudi khurd Pneeri Farm ਨੂੰ। ਤੇ ਹੁਣ ਆਪਾਂ ਇਹ ਗੰਨੇ ਦੇ ਵਿੱਚ ਖੜ੍ਹੇ ਆ, ਤੇ ਜਿਹੜੇ ਗੰਨੇ ਦੇ ਪੋਰੇ ਵਧੀਆ ਬਣੇ ਹੋਏ ਆ ਉਹ ਉਹਨਾਂ ਦੀ ਆਪਾਂ ਕਟਾਈ ਕਰ ਲੈਣੀ ਆ। ਇਹ ਜਿਹੜਾ ਗੰਨਾ ਫਗਵਾੜਾ ਗੁੱਡ ਗਰੋ ਵਿਧੀ ਅਨੁਸਾਰ ਲਾਇਆ ਵਾ ਚਾਰ ਬਾਏ ਦੋ ਤੇ। ਤੇ ਹੁਣ ਆਪਾਂ ਨੂੰ ਜਿਹੜੇ ਪੋਰੇ ਵਧੀਆ ਬਣੇ ਵੇ ਦੀਂਹਦੇ ਆ ਗੰਨੇ ਦੇ, ਉਹ ਗੰਨੇ ਦੀ ਆਪਾਂ ਕਟਾਈ ਕਰ ਲੈਣੀ ਆ। ਆਹ ਦੇਖੋ, ਆਹ ਗੰਨਾ ਪੂਰਾ ਵਧੀਆ ਮੁੱਢ ਤਿਆਰ ਹੋਇਆ ਵਾ, ਆਪਾਂ ਇਸ ਦੀ ਕਟਾਈ ਕਰ ਲਵਾਂਗੇ। ਕਟਾਈ ਕਰਨ ਤੋਂ ਬਾਅਦ ਇਸ ਦੀਆਂ ਆਪਾਂ ਜਿਹੜੀਆਂ ਅੱਖਾਂ ਕੱਟਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ, ਗੰਨੇ ਦੀ ਕਟਾਈ ਆਪਾਂ ਕਰ ਲਈ ਹੈ ਜੀ। ਲਗਭਗ ਤੀਹ ਚਾਲੀ ਗੰਨੇ ਆਪਾਂ ਕੱਟ ਲੈਂਦੇ ਆ। ਜਿੰਨ ਜਿੰਨੀ ਕੁ ਆਪਾਂ ਤੋਂ ਜਿੰਨੀਆਂ ਕੁ ਟਰੇਆਂ ਬੀਜੀਆਂ ਜਾਂਦੀਆਂ ਉਨੇ ਕੁ ਆਪਾਂ ਗੰਨੇ ਕੱਟ ਲਿਆਉਂਦੇ ਆ, ਕਿਉਂਕਿ ਮੈਂ ਇਕੱਲਾ ਜਣਾ ਹੀ ਆ, ਆਪ ਹੀ ਸਾਰਾ ਕੰਮ ਕਰਦਾ, ਕੋਈ ਆਪਣੇ ਕੋਲੇ ਲੇਬਰ ਨਹੀਂ, ਕੁਛ ਨਹੀਂ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣਾ ਵੀ ਅੱਖਾਂ ਜਿਹੜੀਆਂ ਆਪਾਂ ਕੱਟਣੀਆਂ ਨੇ। ਆਹ ਦੇਖੋ, ਆਹ ਅੱਖ ਤੁਸੀਂ ਦੇਖ ਹੀ ਰਹੇ ਹੋਵੋਗੇ ਗੰਨੇ ਦੀ, ਤੁਹਾਨੂੰ ਸਾਰਿਆਂ ਨੂੰ ਦਿਖ ਰਹੀ ਹੋਊਗੀ। ਤੇ ਇੱਕ ਆਹ ਅੱਖ ਦਿਖ ਰਹੀ। ਇਹ ਆਪਾਂ ਬਸ ਇੰਨਾ ਹਿੱਸਾ ਕੱਟਣਾ, ਇੰਨਾ ਤੇ ਇੰਨਾ। ਤੇ ਹੁਣ ਮੈਂ ਇਸ ਦੀ ਕਟਾਈ ਕਰਾਂਗਾ ਤੇ ਵੀਡੀਓ ਨੂੰ ਉਨਾ ਚਿਰ ਰੋਕਾਂਗੇ, ਤੇ ਉਸ ਤੋਂ ਬਾਅਦ, ਕਿਉਂਕਿ ਵੀਡੀਓ ਬਣਾਉਣ ਵਾਲਾ ਹੋਰ ਕੋਈ ਆਪਣੇ ਕੋਲੇ ਹੈ ਨਹੀਂ, ਤੇ ਕਟਾਈ ਕਰਨ ਤੋਂ ਬਾਅਦ ਤੁਹਾਨੂੰ ਦਿਖਾਵਾਂਗਾ ਵੀ ਕਿੰਨਾ ਕੁ ਹਿੱਸਾ ਆਪਾਂ ਕੱਟਿਆ।
ਆਹ ਦੇਖੋ, ਇੰਨਾ ਹਿੱਸਾ ਆਪਾਂ ਕੱਟ ਲਿਆ ਤੇ ਆਹ ਜਿਹੜੀਆਂ ਜੜਾਈਆਂ ਬਣੀਆਂ ਵੀਆਂ ਨੇ ਪੋਰੀ ਤੇ, ਇਹ ਥੱਲੇ ਨੂੰ ਇਸ ਤਰ੍ਹਾਂ ਰੱਖਣੀਆਂ, ਜਿਹੜਾ ਅੱਖ ਦਾ ਮੂੰਹ ਆ ਉਹ ਉੱਪਰ ਨੂੰ ਰੱਖਣਾ। ਇਹ ਪੰਜਾਹ ਹੋਲਾਂ ਵਾਲੀ ਆਪਾਂ ਟਰੇ ਲਿਆਂਦੀ ਹੋਈ ਆ, ਇਸ ਵਿੱਚ ਇਹ ਆਸਾਨੀ ਨਾਲ ਬੀਜੀਆਂ ਜਾਂਦੀਆਂ ਪੋਰੀਆਂ। ਤੇ ਹੁਣ ਇਹ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਪਾ ਦੇਣਾ ਟਰੇ ਹੋਲ ਦੇ ਵਿੱਚ। ਉਸ ਤੋਂ ਬਾਅਦ ਆਪਾਂ ਆਹ ਜਿਹੜੀ ਮਿੱਟੀ ਪਈ ਆ ਇਹ ਨਾਲ ਪਾ ਦੇਣੀ ਆ ਤੇ ਇਸ ਤਰ੍ਹਾਂ ਮਿੱਟੀ ਪੂਰੀ ਪਾ ਦੇਣੀ ਆ। ਇਹ ਜਿਹੜੀ ਮਿੱਟੀ ਆਪਾਂ ਤਿੰਨ ਹਿੱਸੇ ਤਾਂ ਲੈ ਲਈ ਕਾਲੀ ਮਿੱਟੀ ਤੇ ਇੱਕ ਹਿੱਸਾ ਗਲੀ ਸੜੀ ਰੂੜੀ, ਬਿਲਕੁਲ ਤਿਆਰ, ਕੱਚੀ ਰੂੜੀ ਨਾ ਹੋਵੇ, ਤੇ ਇੱਕ ਬੱਠਲ ਆਪਾਂ ਸਵਾਹ ਦਾ ਲੈ ਲਿਆ, ਇੱਕ ਹਿੱਸਾ ਸਵਾਹ ਦਾ, ਯਾਨੀ ਕਿ ਦੋ ਹਿੱਸੇ ਸਵਾਹ, ਤਿੰਨ ਹਿੱਸੇ ਰੂੜੀ, ਤਿੰਨ ਹਿੱਸੇ ਕਾਲੀ ਮਿੱਟੀ, ਇੱਕ ਹਿੱਸਾ ਸਵਾਹ, ਤਿੰਨ ਹਿੱਸੇ ਕਾਲੀ ਮਿੱਟੀ, ਇੱਕ ਹਿੱਸਾ ਰੂੜੀ ਦੀ ਗਲੀ ਸੜੀ ਖਾਦ। ਯਾਨੀ ਕਿ ਤੁਸੀਂ ਤਿੰਨ ਬੱਠਲ ਕਾਲੀ ਮਿੱਟੀ ਦੇ ਲੈ ਲਓ ਖੇਤ ਵਾਲੀ ਦੇ, ਤੇ ਇੱਕ ਬੱਠਲ ਰੂੜੀ ਦਾ ਲੈ ਲਓ ਤੇ ਇੱਕ ਬੱਠਲ ਸਵਾਹ ਦਾ ਲੈ ਲਓ। ਉਸ ਤੋਂ ਬਾਅਦ ਇਹ ਪੋਰੀਆਂ ਬੀਜ ਕੇ ਉਸ ਵਿੱਚ ਇਹ ਮਿੱਟੀ ਚੰਗੀ ਤਰ੍ਹਾਂ ਰਲਾ ਮਿਲਾ ਕੇ ਤਿੰਨੇ ਜਿਹੜੀਆਂ ਮਿੱਟੀਆਂ ਦੱਸੀਆਂ ਉਸ ਨੂੰ ਆਪਾਂ ਇਹ ਟਰੇ ਦੇ ਵਿੱਚ ਪਾ ਦੇਣਾ। ਇੱਕ ਕਿੱਲੇ ਲਈ ਲਗਭਗ ਪਚਵੰਜਾ ਕੁ ਸੌ ਅੱਖ ਆਪਾਂ ਨੂੰ ਚਾਹੀਦੀ ਆ। ਪਚਵੰਜਾ ਸੌ ਅੱਖ ਨਾਲ ਆਪਣਾ ਇੱਕ ਕਿੱਲਾ ਵਿਕ ਜਾਵੇਗਾ, ਜੇ ਤੁਸੀਂ ਚਾਰ ਬਾਏ ਦੋ ਦੀ ਵਿਧੀ ਨਾਲ ਗੰਨਾ ਲਾਉਣਾ ਆਪਣੇ ਖੇਤ ਵਿੱਚ, ਯਾਨੀ ਕਿ ਲਾਈਨ ਤੋਂ ਲਾਈਨ ਚਾਰ ਫੁੱਟ ਦਾ ਫਾਸਲਾ ਤੇ ਪੋਰੀ ਤੋਂ ਪੋਰੀ ਜੋ ਗੰਨਾ ਆਪਾਂ ਬੀਜਣਾ ਉਸ ਦਾ ਦੋ ਫੁੱਟ ਦਾ ਫਾਸਲਾ। ਯਾਨੀ ਕਿ ਜਿਹੜੀ ਆਪਾਂ ਨਰਸਰੀ ਤਿਆਰ ਕਰਾਂਗੇ, ਬੂਟੇ ਤੋਂ ਬੂਟਾ ਦੋ ਫੁੱਟ ਦਾ ਫਾਸਲਾ ਤੇ ਲਾਈਨ ਤੋਂ ਲਾਈਨ ਚਾਰ ਫੁੱਟ ਦਾ ਫਾਸਲਾ। ਹਾਂਜੀ, ਆਪਾਂ ਪੋਰੀਆਂ ਕੱਟਣ ਤੋਂ ਬਾਅਦ, ਜੋ ਕਿ ਅੱਖਾਂ ਅੱਖਾਂ ਕੱਟਣ ਤੋਂ ਬਾਅਦ, ਹੁਣ ਆਪਾਂ ਟਰੇਆਂ ਦੇ ਵਿੱਚ ਪਾ ਦਿੱਤੀਆਂ ਅੱਖ, ਸਾਰੀਆਂ ਪੋਰੀਆਂ ਅੱਖਾਂ ਵਾਲੀਆਂ ਬੀਜ ਵਾਲੀਆਂ, ਤੇ ਟਿਕਾਣੇ ਤੇ ਵੀ ਆਪਾਂ ਲਾ ਦਿੱਤੀਆਂ। ਥੱਲਿਓਂ ਬਿਲਕੁਲ ਥਾਂ ਪੱਧਰ ਕਰ ਲਿਆ ਤੇ ਇੱਕ ਕਿਆਰੀ ਟਾਈਪ ਆਪਾਂ ਬਣਾ ਲਿਆ। ਆਹ ਕੁਛ ਟਰੇਆਂ ਪਹਿਲਾਂ ਦੀਆਂ ਧਰੀਆਂ ਵੀ ਨੇ ਤੇ ਹੁਣ ਆਪਾਂ ਇਸ ਵਿੱਚ ਮਿੱਟੀ ਪਾ ਦੇਣੀ ਆ। ਆਹ ਦੇਖੋ ਤੁਸੀਂ, ਆਪਣੇ ਕੋਲੇ ਮਿੱਟੀ ਆ ਤੇ ਹੁਣ ਇਹ ਆਪਾਂ ਮਿੱਟੀ ਪਾ ਦੇਣੀ ਆ ਇਹਦੇ ਵਿੱਚ। ਇਸ ਤਰ੍ਹਾਂ ਮਿੱਟੀ ਪਾਉਣ ਤੋਂ ਬਾਅਦ ਤੁਸੀਂ ਇਸ ਨੂੰ ਪਾਣੀ ਦੇ ਦੇਣਾ, ਕਿਆਰੀ 'ਚ ਪਾਣੀ ਦੇ ਦੇਣਾ। ਮੈਂ ਇੱਥੇ ਢੋਲੀ ਢੋਲੀ ਨਾਲ ਪਾਣੀ ਦੇਵਾਂਗਾ, ਜੋ ਕਿ ਫੁਹਾਰੇ ਵਾਲੀ ਢੋਲੀ ਹੈ ਆਪਣੇ ਕੋਲ, ਪਰ ਤੁਸੀਂ ਇਸ ਨੂੰ ਕਿਆਰੀ ਵਿੱਚ ਦੀ ਪਾਣੀ ਦੇਣਾ। ਆਸੇ-ਪਾਸੇ ਵੱਟਾਂ ਪਾ ਲੈਣੀਆਂ ਨੇ, ਕਿਉਂਕਿ ਜਿਹੜੀ ਟਰੇ ਆ ਇਹਦੇ ਹੋਲ ਦੇ ਹੇਠਾਂ ਹੋਲ ਹੁੰਦੇ ਆ, ਕੌਲੀ ਦੇ ਹੇਠਾਂ ਹੋਲ ਹੁੰਦੇ ਆ ਅਤੇ ਹੇਠਾਂ ਤੋਂ ਉੱਪਰ ਨੂੰ ਪਾਣੀ ਚੰਗੀ ਤਰ੍ਹਾਂ ਚੜ੍ਹ ਜਾਂਦਾ। ਅਤੇ ਜਦੋਂ ਹੁਣ ਆਪਾਂ ਢੋਲੀ ਨਾਲ ਪਾਣੀ ਪਾਵਾਂਗੇ ਤਾਂ ਇਹ ਪਾਣੀ ਇਸ ਨੂੰ ਪੂਰਾ ਨਹੀਂ ਮਿਲਣਾ ਮਿੱਟੀ ਨੂੰ ਅਤੇ ਇਹ ਛੇਤੀ ਟਰੇਆਂ ਸੁੱਕ ਜਾਣਗੀਆਂ। ਜਦੋਂ ਤੁਸੀਂ ਹੇਠਾਂ ਤੋਂ ਪਾਣੀ ਦੇਵੋਗੇ ਤਾਂ ਇਹ ਚੰਗੀ ਤਰ੍ਹਾਂ ਨਮੀ ਨੂੰ ਫੜ ਲਵੇਗੀ ਟਰੇ ਅਤੇ ਪੋਰੀਆਂ ਵੀ ਲੈ ਲੈਣਗੀਆਂ ਪਾਣੀ ਅਤੇ ਮਿੱਟੀ ਵੀ ਚੰਗੀ ਤਰ੍ਹਾਂ ਗਿੱਲੀ ਹੋ ਜਾਵੇਗੀ। ਉਸ ਉਸ ਦੇ ਚੰਗੇ ਰਿਜ਼ਲਟ ਹਨ। ਅਤੇ ਪਰ ਆਪਣਾ ਇੱਥੇ ਆਹ ਟਰੇਆਂ ਨੂੰ ਪਹਿਲਾਂ ਪਾਣੀ ਲਾਇਆ ਹੋਣ ਕਾਰਨ ਆਪਾਂ ਇੱਥੇ ਢੋਲੀ ਨਾਲ ਪਾਣੀ ਦੇਵਾਂਗੇ ਅਤੇ ਅਗਲਾ ਪਾਣੀ ਹੈ ਜਿਹੜਾ ਉਹ ਆਪਾਂ ਹੇਠਾਂ ਦੀ ਦੇਵਾਂਗੇ। ਲਓ ਜੀ, ਟਰੇਆਂ 'ਚ ਆਪਾਂ ਮਿੱਟੀ ਪਾਤੀ, ਯਾਨੀ ਕਿ ਗੰਨੇ ਦੀ ਨਰਸਰੀ ਆ ਜਿਹੜੀ, ਉਸ ਦੀਆਂ ਟਰੇਆਂ ਉੱਤੇ ਆਪਾਂ ਮਿੱਟੀ ਪਾਤੀ ਅਤੇ ਹੁਣ ਆਪਾਂ ਫੁਹਾਰੇ ਵਾਲੀ ਢੋਲੀ ਨਾਲ, ਜੋ ਕਿ ਤੁਸੀਂ ਦੇਖ ਰਹੇ ਹੋ ਬਾਗਾਂ ਵਾਲੀ ਢੋਲੀ, ਫੁੱਲ ਬੂਟਿਆਂ ਵਾਲੀ, ਇਸ ਨਾਲ ਆਪਾਂ ਇਸ ਨੂੰ ਪਾਣੀ ਦੇ ਦੇਣਾ। ਪਾਣੀ ਐ ਚੰਗੀ ਤਰ੍ਹਾਂ ਦੇ ਦੇਣਾ ਵੀ ਥੱਲੇ ਤੱਕ ਵਗ ਜਾਵੇ, ਥੋੜ੍ਹਾ ਬਹੁਤਾ ਨਹੀਂ ਦੇਣਾ, ਉੱਪਰ ਉੱਪਰ। ਅਤੇ ਉਸ ਤੋਂ ਬਾਅਦ ਹੁਣ ਆਪਾਂ ਇਸ ਦੇ ਪੋਰੀਆਂ ਦੇ ਹਰੇ ਹੋਣ ਦੀ ਹੋਣ ਦਾ ਇੰਤਜ਼ਾਰ ਕਰਾਂਗੇ ਅਤੇ ਉਸ ਤੋਂ ਬਾਅਦ ਸਾਰੀ ਵੀਡੀਓ ਤੁਹਾਡੇ ਸਾਹਮਣੇ ਰੱਖਾਂਗੇ। ਬਿਜਾਈ ਤੋਂ ਅਠਾਈ ਤੀਹ ਦਿਨਾਂ ਬਾਅਦ ਆਪਣੀ ਗੰਨੇ ਦੀ ਨਰਸਰੀ ਤਿਆਰ ਹੋ ਚੁੱਕੀ ਆ। ਇਸ ਨੂੰ ਆਪਾਂ ਖੇਤ ਵਿੱਚ ਲਗਾ ਸਕਦੇ ਹਾਂ। ਅਠਾਈ ਤੀਹ ਦਿਨ ਤੋਂ ਪਹਿਲਾਂ ਵੀ ਆਪਾਂ ਇਸ ਨੂੰ ਖੇਤ ਵਿੱਚ ਲਾ ਸਕਦੇ ਹਾਂ। ਆਪਾਂ ਤੋਂ ਵੀਡੀਓ ਨਹੀਂ ਬਣਾਈ ਗਈ ਪਹਿਲਾਂ ਰੁਝੇਵਿਆਂ ਕਾਰਨ, ਖੇਤੀ ਦੇ ਰੁਝੇਵਿਆਂ ਕਾਰਨ। ਅਤੇ ਇਸ ਨੂੰ ਜੇ ਆਪਾਂ ਇੱਕ ਸਤੰਬਰ ਨੂੰ ਬੀਜਦੇ ਹਾਂ ਨਰਸਰੀ ਨੂੰ, ਤਾਂ ਪੰਦਰਾਂ ਵੀਹ ਦਿਨਾਂ ਦੇ ਬਾਅਦ ਵੀ ਇਸ ਨੂੰ ਆਪਾਂ ਖੇਤ ਵਿੱਚ ਟਰਾਂਸਪਲਾਂਟ ਕਰ ਸਕਦੇ ਹਾਂ, ਕਿਉਂਕਿ ਜੇਕਰ ਆਪਾਂ ਇੱਕ ਸਤੰਬਰ ਨੂੰ ਨਰਸਰੀ ਬੀਜਦੇ ਹਾਂ ਤਾਂ ਉਦੋਂ ਟੈਂਪਰੇਚਰ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਜਿਹੜੀਆਂ ਪੋਰੀਆਂ ਨੇ ਉਹ ਛੇਤੀ ਹਰੀਆਂ ਹੋ ਜਾਂਦੀਆਂ ਨੇ, ਅਤੇ ਉਹ ਆਪਾਂ ਪੰਦਰਾਂ ਵੀਹ ਦਿਨਾਂ ਦੇ ਬਾਅਦ ਵੀ ਖੇਤ ਵਿੱਚ ਟਰਾਂਸਪਲਾਂਟ ਕਰ ਸਕਦੇ ਹਾਂ, ਕਿਉਂਕਿ ਜੇ ਥੋੜ੍ਹਾ ਜਿਹਾ ਅਗੇਤਾ ਗੰਨਾ ਬੀਜਿਆ ਜਾਵੇ ਤਾਂ ਉਸ ਦਾ ਝਾੜ ਆ ਜਿਹੜਾ ਉਹ ਵੱਧ ਜਾਂਦਾ, ਬੂਟੇ ਠੰਡ ਤੋਂ ਪਹਿਲਾਂ ਪਹਿਲਾਂ ਪ੍ਰਫੁੱਲਤ ਹੋ ਜਾਂਦੇ ਆ ਅਤੇ ਠੰਡ ਦੀ ਮਾਰ ਨੂੰ ਵੀ ਸਹਿਣ ਕਰ ਜਾਂਦੇ ਆ। ਅਤੇ ਹੁਣ ਜਿਹੜੀ ਆਪਾਂ ਇਸ ਦੀ ਬਿਜਾਈ ਕਰਾਂਗੇ ਉਹ ਇੱਕ ਵੀਡੀਓ ਅਲੱਗ ਤੋਂ ਕਰਾਂਗੇ। ਸੋ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਵੀ ਵੀਡੀਓ ਦੇਖੀ ਜਾਂ ਜਿਨ੍ਹਾਂ ਨੇ ਵੀ ਜਾਣਕਾਰੀ ਆਪਣੇ ਨਾਲ ਸਾਂਝੀ ਕੀਤੀ, ਇਕੱਠੀ ਕੀਤੀ ਜਾਣਕਾਰੀ ਇਸ ਵੀਡੀਓ ਤੋਂ। ਸੋ ਸਾਰਿਆਂ ਦਾ ਧੰਨਵਾਦ। ਅਗਲੀ ਵੀਡੀਓ ਆਪਾਂ ਬਿਜਾਈ ਦੀ ਅਲੱਗ ਤੋਂ ਪਾਵਾਂਗੇ।